ਮੁੱਦਾ ਇਹ ਹੈ ਕਿ ਇਹ ਡੇਰਾ ਇੱਕ ਗੁਰਦੁਆਰਾ, ਇਹਦੇ ਵਿੱਚ ਗੁਰਦੁਆਰਾ ਟ੍ਰਿਬਿਊਨਲ ਚ ਦਾਸ ਭੁਗਤਿਆ ਸੀ ਔਰ ਮੇਰੇ ਬਿਆਨਾਂ ਵਿੱਚ ਇਹਨੂੰ ਅਸੀਂ ਡੇਰਾ ਡਿਕਲੇਅਰ ਕਰਦੇ ਹਾਂ, ਡੇਰਾ ਸਾਬਤ ਕੀਤਾ ਸੀ, ਜਦ ਕਿ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਹੁਤ ਸਾਰੇ ਪ੍ਰਸ਼ਨ ਕੀਤੇ ਸੀਗੇ ਕਿ ਭੇਖ ਵੱਲੋਂ ਇਹ ਮਾਨਤਾ ਪ੍ਰਾਪਤ ਨੇ, ਇੰਤਜ਼ਾਮ ਕਰ ਰਹੇ ਨੇ ਔਰ ਬਾਦਸਤੂਰ ਡੇਰੇ ਦੀ ਸੰਪਤੀ ਦੀ ਰੱਖਿਆ ਕਰ ਰਹੇ ਨੇ।
ਦੂਜੀ ਗੱਲ, ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਹਰਾਇਆ, ਪਿਆਰਾ ਸਿੰਘ ਨੂੰ ਵੀ ਹਰਾਇਆ। ਹੁਣ ਜਿਹੜੀ ਗਾਹਾਂ ਵਾਲੀ ਗੱਲ ਹੈ, ਉਹ ਸ਼੍ਰੋਮਣੀ ਕਮੇਟੀ ਜਦੋਂ, ਕਿਉਂਕਿ ਹਾਈ ਕੋਰਟ ਨੇ ਡਿਕਲੇਅਰ ਕਰਤਾ ਕਿ ਇਹ ਡੇਰਾ, ਡਾਇਰੈਕਸ਼ਨ ਕਿਹਦੀ ਸੀ? ਸੁਪਰੀਮ ਕੋਰਟ ਦੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਗਾਂਧਾ ਸਿੰਘ BARNALA ਵਿਖੇ ਨਿਰਮਲ ਮਹਾਂਪੁਰਸ਼ਾਂ ਦਾ ਇੱਕ ਇਕੱਠ ਹੋਇਆ, ਜਿਹਦੇ ਵਿੱਚ ਇਹ ਜਿਹੜੀ ਹੈ ਕਾਨਫਰੰਸ ਕੀਤੀ ਜਾ ਰਹੀ ਹੈ। ਔਰ ਮੁੱਦਾ ਇਹ ਹੈ ਕਿ ਇਹ ਡੇਰਾ ਇੱਕ ਗੁਰਦੁਆਰਾ, ਇਹਦੇ ਵਿੱਚ ਗੁਰਦੁਆਰਾ ਟ੍ਰਿਬਿਊਨਲ ਚ ਦਾਸ ਭੁਗਤਿਆ ਸੀ ਔਰ ਮੇਰੇ ਬਿਆਨਾਂ ਵਿੱਚ ਇਹਨੂੰ ਅਸੀਂ ਡੇਰਾ ਡਿਕਲੇਅਰ ਕਰਦੇ ਹਾਂ, ਡੇਰਾ ਸਾਬਤ ਕੀਤਾ ਸੀ, ਜਦ ਕਿ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਹੁਤ ਸਾਰੇ ਪ੍ਰਸ਼ਨ ਕੀਤੇ ਸੀਗੇ। ਗੁਰਦੁਆਰਾ ਟ੍ਰਿਬਿਊਨਲ 'ਚ ਮੈਂ ਇਹਨੂੰ ਗੁਰਦੁਆਰਾ ਨਹੀਂ ਬਲਕਿ ਮੈਂ ਡੇਰਾ ਕੀਤਾ ਸਾਹਿਬ। ਔਰ ਬੀਬੀ ਪ੍ਰਧਾਨਾ ਬਾਬਾ ਆਲਾ ਸਿੰਘ ਦੀ ਲੜਕੀ, ਜਿਨ੍ਹਾਂ ਇਹ ਸਾਰੇ ਡੇਰੇ ਵਸਾਏ, ਦਾਨ ਕੀਤੇ ਨੇ, ਉਹਨੇ ਵੀ ਇਸ ਨੂੰ ਨਿਰਮਲ ਧਰਮਸ਼ਾਲਾ ਡੇਰਾ ਹੀ ਬਾਬਾ ਗਾਂਧਾ ਸਿੰਘ ਡਿਕਲੇਅਰ ਕੀਤਾ ਗਿਆ। ਦੂਸਰੀ ਮੁੱਕਦੀ ਗੱਲ ਇਹ ਹੈ, ਇਹ ਠੀਕ ਹੈ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰਾਪਰਟੀ ਸੰਬੰਧ ਵਿਵਾਦਗ੍ਰਸਤ ਮਸਲੇ ਬਹੁਤ ਚੱਲ ਰਹੇ ਨੇ, ਬਹੁਤ ਸਾਰੇ ਕੇਸ ਵੀ ਚੱਲ ਰਹੇ ਨੇ, ਸੁਪਰੀਮ ਕੋਰਟ ਤੱਕ ਵੀ, ਲੋਅਰ ਕੋਰਟ, ਹਾਈ ਕੋਰਟ ਤੱਕ ਵੀ। ਪਰ ਇੰਨੇ ਸਮੇਂ ਵਿੱਚ ਸੰਤ ਬਾਬਾ ਗੁਰਬਚਨ ਸਿੰਘ ਜੇ ਉਹਨਾਂ ਨੂੰ ਕਹਿੰਦੇ ਕੱਢ ਦਿੱਤਾ, ਔਰ ਉਹ ਮਹੰਤ ਰਹੇ, ਨਿਰਮਲ ਪੰਚਾਇਤੀ ਅਖਾੜੇ ਦੇ ਮੁਖੀਆ ਮਹੰਤ ਰਹੇ। ਉਹਨਾਂ ਤੋਂ ਬਾਅਦ ਵਿੱਚ ਬਕਾਇਦਾ ਬਾਦਸਤੂਰ ਜਿਸ ਤਰ੍ਹਾਂ ਭੇਖ ਤੇ ਅਖਾੜਾ ਪੱਗ ਦਿੰਦਾ, ਉਹ ਪੱਗ ਸੰਤ ਪਿਆਰਾ ਸਿੰਘ ਜੀ ਨੂੰ ਦਿੱਤੀ ਗਈ। ਜਿਹੜਾ ਇਹਨਾਂ ਦੇ ਕੱਢਣ ਦਾ ਸਵਾਲ ਹੈ, ਉਹ ਕਈ ਮਸਲੇ ਛੋਟੇ ਛੋਟੇ ਵਿੱਚ ਚੱਲਦੇ ਨੇ, ਮਨੋਮੇਹ ਨਾਰਾਜ਼ਗੀਆਂ ਹੁੰਦੀਆਂ ਨੇ, ਪਰ ਉਹ ਵਿਵਾਦਗ੍ਰਸਤ ਬਹੁਤ ਲੰਬੇ ਸਮੇਂ ਤੱਕ ਨਹੀਂ ਰਹਿੰਦੇ। ਹੁਣ ਦੇ ਮੌਜੂਦਾ ਸਮੇਂ 'ਚ ਜਦ ਤੋਂ ਇਹਨਾਂ ਨੂੰ ਮਹੰਤ ਬਣਾਇਆ ਗਿਆ, ਡੇਰਾ ਬਾਬਾ ਗਾਂਧਾ ਸਿੰਘ ਦੇ ਬਕਾਇਦਾ ਮਹੰਤ ਨੇ, ਭੇਖ ਦੇ ਬੜੇ ਯਾਨੀ ਸੁਪਰਸਿੱਧ ਸੰਤ ਨੇ, ਔਰ ਦੂਸਰਾ ਡੇਰਾ ਬਾਬਾ ਗਾਂਧਾ ਸਿੰਘ ਦਾ ਇੰਤਜ਼ਾਮ ਬਾਦਸਤੂਰ ਕਰ ਰਹੇ ਨੇ, ਭੇਖ ਨਾਲ ਸੰਪਰਕ ਹੈ, ਅਖਾੜੇ ਦੇ ਮੁਖੀਆ ਮਹੰਤ ਮੌਜੂਦਾ ਹਨ। ਸਾਡੀ ਇੱਕੋ ਇੱਕ ਮੰਗ ਹੈ, ਚਲੋ ਕੋਈ ਕਿਸੇ ਤਰ੍ਹਾਂ ਕੋਈ ਚਾਰ ਮੰਡਲ ਬਣਾ ਲਵੇ, ਦੋ ਮੰਡਲ ਬਣਾ ਲਵੇ, ਪਰ ਮੌਜੂਦਾ ਹਾਲਤ ਵਿੱਚ ਜਿਹੜਾ ਨਿਰਮਲ ਪੰਚਾਇਤੀ ਅਖਾੜਾ, ਉਹ ਪੰਡਿਤ ਗਿਆਨਦੇਵ ਸਿੰਘ ਜੀ ਮਹਾਰਾਜ ਮੁਖੀ ਮਹੰਤ ਸ਼੍ਰੀ ਮਹੰਤ ਸਾਹਿਬ ਨੇ, ਉਹਨਾਂ ਦੇ ਨਾਲ ਜਿਵੇਂ ਵੀ ਇਹ ਬੁਲਾਇਆ ਗਿਆ, ਜਸਵਿੰਦਰ ਸਿੰਘ ਜੀ ਸ਼ਾਸਤਰੀ ਇਹ ਕੋਸ਼ਾਧਿਅਕਸ਼ ਕੋਠਾਰੀ ਨੇ ਤੇ ਮਹੰਤ ਦਵਿੰਦਰ ਸਿੰਘ ਇਲਾਹਾਬਾਦ ਤੋਂ ਸਕੱਤਰ ਨੇ। ਉਹਨਾਂ ਦੇ ਸ਼੍ਰੀ ਮਹੰਤ ਸਾਹਿਬ ਦੇ ਥੱਲੇ ਜਿਹੜੇ ਚਾਰ ਮੁਖੀਆ ਮਹੰਤ ਹੁੰਦੇ ਨੇ, ਉਹਨਾਂ ਵਿੱਚੋਂ ਸੰਤ ਪਿਆਰਾ ਸਿੰਘ ਜੀ ਜਿਹੜੇ ਨੇ ਇੱਕ ਮੁਖੀਆ ਮਹੰਤ ਨੇ। ਤੋਂ ਐਉਂ ਅਸੀਂ ਕਹਿ ਸਕਦੇ ਹਾਂ ਕਿ ਭੇਖ ਵੱਲੋਂ ਇਹ ਮਾਨਤਾ ਪ੍ਰਾਪਤ ਨੇ, ਇੰਤਜ਼ਾਮ ਕਰ ਰਹੇ ਨੇ ਔਰ ਬਾਦਸਤੂਰ ਡੇਰੇ ਦੀ ਸੰਪਤੀ ਦੀ ਰੱਖਿਆ ਕਰ ਰਹੇ ਨੇ। ਕੋਰਟਾਂ ਦੇ ਕੇਸ ਉਹ ਤਾਂ ਚੱਲਦੇ ਰਹਿੰਦੇ ਨੇ, ਲੰਬਾ ਲੰਬਾ ਸਮਾਂ ਚੱਲਦੇ ਨੇ। ਜ਼ਮੀਨਾਂ ਵੇਚਣ ਦੀ ਗੱਲ ਆਉਂਦੀ ਹੈ, ਕਿਤੇ ਇੰਪਰੂਵਮੈਂਟ ਟਰਸਟ ਐਕਵਾਇਰ ਕਰਦਾ ਤੇ ਜੇ ਲੋਕ ਜਬਰਨ ਦੱਬ ਲੈਂਦੇ, ਬਹੁਤ ਸਾਰੀਆਂ ਮੁਸ਼ਕਲਾਂ ਸਾਨੂੰ ਵੀ ਜ਼ਮੀਨਾਂ ਜਾਇਦਾਦਾਂ ਦੇ ਕੰਟਰੋਲ ਕਰਨ ਵਿੱਚ ਆਉਂਦੀਆਂ ਨੇ। ਪਰ ਕਿਸੇ ਨੂੰ ਫਰਾਡ ਕਰਕੇ, ਕਿਸੇ ਨਾਲ ਹੇਰਾਫੇਰੀ ਕਰਕੇ, ਕਾਗਜ਼ ਬਣਾ ਕੇ ਕਿਸੇ ਦੀ ਸੰਪਤੀ ਨੂੰ ਹਥਿਆ ਲੈਣਾ, ਮੈਂ ਕਹਿੰਦਾ ਕਲਯੁੱਗ ਵਿੱਚ ਸਿਆਸੀ ਲੋਕਾਂ ਦਾ ਵੀ ਤੇ ਵੱਡੀਆਂ ਵੱਡੀਆਂ ਸੰਸਥਾ ਦਾ ਵੀ ਇਹੀ ਸਾਧਨ ਬਣ ਗਿਆ ਵੀ ਮਾੜਾ ਜਿਹਾ ਕਮਜ਼ੋਰ ਬੰਦਾ ਦੇਖੋ ਹਾਵੀ ਹੋ ਕੇ ਉਹਦੇ ਮਕਾਨ ਨੂੰ ਸਾਂਭ ਲਓ, ਕੋਠੀ ਸਾਂਭ ਲਓ, ਜ਼ਮੀਨ ਸਾਂਭ ਲਓ, ਇਹ ਕੁਝ ਹੋ ਰਿਹਾ। ਤੋ ਸ਼੍ਰੋਮਣੀ ਕਮੇਟੀ ਵੀ ਚਲੋ ਹੈ ਤਾਂ ਸਿੱਖ ਸੰਸਥਾ ਦੀ ਇੱਕ ਕਮੇਟੀ ਹੈ, ਪਰ ਉਹਨਾਂ ਨੂੰ ਜੇ ਮਹੰਤ ਗੁਰਬਚਨ ਸਿੰਘ ਜੀ ਨੇ ਇਹ ਜ਼ਮੀਨ ਦਿੱਤੀ ਸੀ ਡੇਰੇ ਦੀ, ਪਰੰਤੂ ਦੂਜੇ ਪਾਸੇ ਭੇਖ ਖੜਾ ਹੋਇਆ ਵੀ ਮਹੰਤ ਗੁਰਬਚਨ ਸਿੰਘ ਜੀ ਇਸ ਨੂੰ ਜ਼ਮੀਨ ਨੂੰ ਨਹੀਂ ਦੇ ਸਕਦੇ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹਦੇ ਰੂਲਸ ਐਂਡ ਰੈਗੂਲੇਸ਼ਨ ਵੱਖਰੇ ਹੈ, ਉਹਦੇ ਨਿਯਮ ਚੋਣ ਵੱਖਰੀ ਹੈ, ਨਿਰਮਲ ਸੰਪਰਦਾਇ ਦੀ ਵੱਖਰੀ ਹੈ। ਜਦੋਂ ਸੁਪਰੀਮ ਕੋਰਟ 'ਚ ਕੇਸ ਗਿਆ, ਤਾਰਕੁੰਡੇ ਵਕੀਲ ਨੇ ਇੱਕੋ ਗੱਲ ਕਹੀ ਜੱਜ ਨੂੰ ਵੀ ਜਨਾਬ ਇੱਕ ਦੁਰਗਾ ਮੰਦਰ ਉਹ ਹੈਗਾ, ਬਿਰਲਾ ਮੰਦਰ ਹੈ, ਇੱਕ ਸੀਸਗੰਜ ਗੁਰਦੁਆਰਾ, ਦੋਨਾਂ ਦੇ ਮੈਨੇਜਰ ਹੈ, ਕਿਸੇ ਮੈਨੇਜਰ ਨੂੰ ਇਹ ਹੱਕ ਨਹੀਂ ਹੈ ਵੀ ਉਹ ਜਾਇਦਾਦ ਬਿਰਲੇ ਮੰਦਰ ਦੀ ਜਾਇਦਾਦ ਸੀਸਗੰਜ ਨੂੰ ਦਿੱਤੀ ਜਾਏ ਜਾਂ ਸੀਸਗੰਜ ਨੂੰ ਦਿੱਤੀ ਜਾਏ। ਇਸ ਤੋਂ ਇਹ ਕੇਸ ਜਿਹੜਾ ਸੀ ਰਿਮਾਂਡ ਹੋ ਕੇ ਗੁਰਦੁਆਰਾ ਟ੍ਰਿਬਿਊਨਲ ਚ ਆਇਆ ਸੀ ਤੇ ਦਾਸ ਉਹਦੇ ਚੋਂ ਤੇ ਸੈਕਟਰੀ ਸੀ, ਮੈਂ ਉਦੋਂ ਭੁਗਤਿਆ ਸੀ ਤੇ ਮੈਂ ਇਹ ਸਾਬਤ ਕੀਤਾ ਸੀ ਵੀ ਇਹ ਗੁਰਦੁਆਰਾ ਨਹੀਂ ਹੈ, ਇਹ ਨਿਰਮਲ ਧਰਮਸ਼ਾਲਾ ਡੇਰਾ ਬਾਬਾ ਗਾਂਧਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰਾ ਨਾਮ ਸੰਤ ਤੇਜਾ ਸਿੰਘ, I belong Dera Gurusar Khoda, ਪ੍ਰਧਾਨ ਨਿਰਮਲ ਪ੍ਰਾਚੀਨ ਨਿਰਮਲ ਮਹਾਮੰਡਲ, ਮੌਜੂਦਾ ਮੌਕੇ।
ਡੇਰਾ ਬਾਬਾ ਗਾਂਧਾ ਸਿੰਘ ਦੇ ਕਾਨੂੰਨਨ ਤੌਰ ਤੇ ਇਹ ਨੇ ਸਾਰਾ ਕੁਝ ਜਿਹੜੀ ਇਹ ਹੈ ਪਹਿਲੀ ਗੱਲ। ਦੂਜੀ ਗੱਲ, ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਹਰਾਇਆ, ਪਿਆਰਾ ਸਿੰਘ ਨੂੰ ਵੀ ਹਰਾਇਆ। ਹੁਣ ਜਿਹੜੀ ਗਾਹਾਂ ਵਾਲੀ ਗੱਲ ਹੈ, ਉਹ ਸ਼੍ਰੋਮਣੀ ਕਮੇਟੀ ਜਦੋਂ ਕਿਉਂਕਿ ਹਾਈ ਕੋਰਟ ਨੇ ਡਿਕਲੇਅਰ ਕਰਤਾ ਕਿ ਇਹ ਡੇਰਾ, ਡਾਇਰੈਕਸ਼ਨ ਕਿਹਦੀ ਸੀ? ਸੁਪਰੀਮ ਕੋਰਟ ਦੀ। ਸਾਰੇ ਇਹਨਾਂ ਨੇ ਆਪਦੇ ਜਿੰਨੇ ਵੀ ਲੀਗਲ ਸੀਗੇ ਉਹਨਾਂ ਨਾਲ ਸਾਰਿਆਂ ਨਾਲ ਰਾਏ ਕਰੀ। ਜਿਹੜੇ ਪ੍ਰਧਾਨ ਸੀਗੇ ਅਵਤਾਰ ਸਿੰਘ ਜੀ ਮੱਕੜ ਸਾਹਿਬ, ਮੈਨੂੰ ਬੁਲਾਇਆ, ਬਾਬਾ ਅਸੀਂ ਲੁਧਿਆਣੇ ਗਏ ਨਾ, ਆਪਾਂ ਉਹਦੇ ਘਰੇ ਗਏ ਸੀ ਬਾਬਾ।
ਹਾਂਜੀ।
ਹਾਂ, ਸਾਨੂੰ ਕਿਹਾ ਵੀ ਦੇਖੋ ਬਾਬੇ, ਸਾਨੂੰ ਪਤਾ ਕੇਸ ਤੁਹਾਡੇ ਹੱਕ 'ਚ ਹੋ ਗਿਆ, ਇਹ ਸੁਪਰੀਮ ਕੋਰਟ ਦੀ ਉਹ ਆ ਵੀ ਆਪਾਂ ਜੇ ਬੈਠ ਕੇ ਨਿਬੇੜ ਲਈਏ।
ਹਾਂਜੀ।
ਅਸੀਂ ਕਿਹਾ ਜੀ ਠੀਕ ਆ। ਉਹਨਾਂ ਨੇ ਇੱਕ ਕਮੇਟੀ ਨਿਯੁਕਤ ਕਰਤੀ, ਮਹਿਤਾ ਸਾਹਿਬ, ਪੰਜੋਲੀ ਸਾਹਿਬ, ਹੋਰ ਵੀ ਸੀ। ਸਾਡੀ ਉੱਥੇ ਵੀ ਹੋਈ ਮੀਟਿੰਗ ਆਪਣੇ ਦੁਖਨਿਵਾਰਨ। ਫਿਰ ਲੌਂਗੋਵਾਲ ਸਾਹਿਬ ਵਾਲੇ ਜਥੇਦਾਰ ਤੋਤਾ ਸਿੰਘ ਦੀ ਅਗਵਾਈ 'ਚ ਬਣੀ, ਉੱਥੇ ਵੀ ਹੋਈ, ਕਿਉਂਕਿ ਡੇਰੇ ਉਹ ਡਾਇਰੈਕਸ਼ਨ ਤੇ ਉਹ ਹੋ ਚੁੱਕਿਆ ਸੀ। ਫਿਰ ਆ ਗਏ ਹੁਣ ਧਾਮੀ ਸਾਹਿਬ ਸਾਡੇ ਭੇਖ ਨਾਲ ਬੈਠ ਕੇ। ਫਿਰ ਜਦੋਂ ਫਿਰ ਸਾਨੂੰ ਬੁਲਾਇਆ ਗਿਆ, ਅਸੀਂ ਵੀ ਸਾਰਿਆਂ ਨੇ ਫੈਸਲਾ ਕੀਤਾ ਕਿ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਵੱਡਾ, ਕਿਉਂਕਿ ਸਭ ਉਹਨਾਂ ਦੀ ਦੇਣ ਆ, ਜੋ ਆਪਾਂ ਛਕਦੇ ਛਕਾਉਂਦੇ ਹਾਂ ਉਹ ਬਖਸ਼ਿਸ਼ ਸਾਰੀ ਗੁਰੂ ਰਾਮਦਾਸ ਦੀ ਆ। ਅਸੀਂ ਆਖਿਆ ਵੀ ਅਸੀਂ ਕੁਛ ਪ੍ਰਾਪਰਟੀ ਲੰਗਰ ਲਈ ਛੱਡਣ ਨੂੰ ਤਿਆਰ ਹਾਂ, ਜੇਕਰ ਇਹਨੂੰ ਤੁਸੀਂ ਡੇਰਾ ਮੰਨ ਕੇ ਕੇਸ ਵਿਡਰਾ ਕਰੋ। ਉਹਨਾਂ ਨੇ ਵਿਡਰਾ ਕਰ ਲਿਆ। ਅਸੀਂ 63 ਜਿਹੜਾ ਸਾਡਾ ਉਹ ਜਿਵੇਂ ਹੋਇਆ, ਉਹ ਸਾਡਾ ਭੇਖ 'ਚ ਬੈਠ ਕੇ ਹੋਇਆ ਵਾ ਪੰਚਾਇਤੀ ਨਾਮਾ। ਹਾਂ, ਇਹਦੇ ਵਿੱਚ ਉਹ ਗੁਰੂ ਰਾਮਦਾਸ ਦੇ ਲੰਗਰ ਲਈ ਜਿੰਨੀ ਪ੍ਰਾਪਰਟੀ ਆ ਉਹ ਉਹਨਾਂ ਨੂੰ ਹੈ, ਉਹਦੀ ਕਿਵੇਂ ਕਰਨਾ ਕੀ ਕਰਨਾ ਇਹ ਭੇਖ ਦੀ ਸਾਰੀ ਉਹ ਆ। ਆਹ ਚੀਜ਼ ਇੰਨੀ ਤੁਹਾਡੇ ਜਿਹੜੀ ਅਸਲੀਅਤ ਹੈ।